ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲ ਕਰਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਜੇ ਸ਼ੁਰੂਆਤ ਕਰੀਏ, ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਮੌਜੂਦਾ ਹਾਲਾਤਾਂ ਬਾਰੇ ਗੱਲ ਕਰੀਏ, ਤਾਂ ਹੁਣ ਤੱਕ ਬਹੁਤ ਕੁਝ ਅੰਦੋਲਨ ਹੋ ਚੁੱਕਿਆ ਹੈ। ਅੰਦੋਲਨ ਦੇ ਵਿੱਚ ਹੁੱਲੜਬਾਜ਼ੀਆਂ ਵੀ ਹੋਈਆਂ ਨੇ, ਹੁਣ ਰੇਲ ਰੋਕੋ ਅੰਦੋਲਨ ਹੋ ਚੁੱਕਿਆ ਹੈ ਜੋ ਸ਼ਾਂਤੀਪੂਰਵਕ ਹੋ ਚੁੱਕਿਆ ਹੈ। ਤੇ ਹੁਣ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਇਹ ਕਿਸਾਨੀ ਅੰਦੋਲਨ ਚੱਲ ਰਿਹਾ, ਕੀ ਅੱਗੋਂ ਕੀ ਵਿਉਂਤ ਬਣਦੀ ਹੈ?
ਆਰਤੀ ਜੀ, ਇੱਕ ਚੀਜ਼ ਮੈਂ ਸੁਣੀ ਸੀ, ਸੁਣਿਆ ਸੀਗਾ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ।
ਜੀ ਬਿਲਕੁਲ।
ਇਹਨਾਂ ਦਿਨੀ ਜੋ ਕਿਸਾਨੀ ਕਿਸਾਨੀ ਸੰਘਰਸ਼ ਚੱਲ ਰਿਹਾ, ਉਸ ਨੂੰ ਵੇਖਦੇ ਹੋਏ ਮੈਨੂੰ ਯਕੀਨ ਹੋ ਗਿਆ ਕਿ ਵਾਕਈ ਜਿਹੜਾ ਇਤਿਹਾਸ ਹੈ ਉਹ ਆਪਣੇ ਆਪ ਨੂੰ ਦੁਹਰਾਉਂਦਾ ਹੈ।
ਜੀ, ਜੀ ਦੁਹਰਾਉਂਦਾ ਹੈ, ਬਿਲਕੁਲ।
ਇੱਕ ਗੀਤ ਹੈ, ਇਹ ਪੁਰਾਣੇ ਜਦੋਂ ਬ੍ਰਿਟਿਸ਼ ਰਾਜ ਹੁੰਦਾ ਸੀਗਾ ਤੇ ਉਸ ਵੇਲੇ ਗੀਤ ਸੀਗਾ ਜੀ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਤੇਰਾ ਲੁੱਟ ਨਾ ਜਾਏ ਮਾਲ ਜੱਟਾ, ਪਗੜੀ ਸੰਭਾਲ ਓਏ।
ਜੀ। ਜੀ
ਇਹ ਜਿਹੜਾ ਪਗੜੀ ਸੰਭਾਲ ਜੱਟਾ ਲਹਿਰ ਸੀ, ਇਹ ਸ਼ਹੀਦ ਭਗਤ ਸਿੰਘ ਦੇ ਜਿਹੜੇ ਚਾਚਾ ਜੀ ਸੀਗੇ, ਉਹ ਪਗੜੀ ਸੰਭਾਲ ਜੱਟਾ ਲਹਿਰ ਦੇ ਬਾਨੀ ਵੀ ਸੀ, ਅਜੀਤ ਸਿੰਘ ਜੀ।
ਜੀ, ਬਿਲਕੁਲ, ਜੀ
ਉਸ ਉਹਨਾਂ ਨੇ ਮਤਲਬ ਕਿ ਇਹ ਗਾਉਂਦੇ ਹੁੰਦੇ ਸੀਗੇ। ਤੇ ਇਹ ਉਸ ਵੇਲੇ ਜਦੋਂ ਬ੍ਰਿਟਿਸ਼ ਰਾਜ ਹੁੰਦਾ ਸੀਗਾ, ਉਸ ਵੇਲੇ ਵੀ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜੋ ਵਿਰੋਧ ਕਿਸਾਨਾਂ ਨੇ ਕੀਤਾ ਸੀਗਾ, ਤੇ ਉਸ ਵੇਲੇ ਜੋ ਮਤਲਬ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਚਾਚਾ ਜੀ ਨੇ ਇੱਕ ਲਹਿਰ ਚਲਾਈ ਸੀਗੀ, ਪਗੜੀ ਸੰਭਾਲ ਜੱਟਾ।
ਜੀ ਜੀ।
ਇਹ ਜਿਹੜਾ ਗੀਤ ਹੈ, ਇਹ ਉਸ ਵੇਲੇ ਝੰਗ ਸਿਆਲ ਅਖਬਾਰ ਹੁੰਦੀ ਸੀ, ਉਸ ਦੇ ਜਿਹੜੇ ਸੰਪਾਦਕ ਸੀ ਬਾਂਕੇ ਦਿਆਲ, ਉਹਨਾਂ ਨੇ ਇਹ ਗੀਤ ਲਿਖਿਆ ਸੀਗਾ।
ਬਿਲਕੁਲ,
ਤੇ ਤਿੰਨ ਮਾਰਚ ਉੱਨੀ ਸੌ ਸੱਤ ਨੂੰ ਪਾਕਿਸਤਾਨ ਦਾ ਜਿਹੜਾ ਲਾਇਲਪੁਰ ਜ਼ਿਲ੍ਹਾ, ਹੁਣ ਅੱਜ ਕੱਲ੍ਹ ਉਹਨੂੰ ਫੈਸਲਾਬਾਦ ਕਹਿੰਦੇ ਨੇ, ਉੱਥੇ ਇੱਕ ਕਿਸਾਨ ਰੈਲੀ ਹੋਈ ਸੀਗੀ, ਉਹਦੇ ਵਿੱਚ ਇਹਨਾਂ ਨੇ ਗੀਤ ਜਿਹੜਾ ਸੀ ਗਾਇਆ ਸੀਗਾ।
ਜੀ ਜੀ ਬਿਲਕੁਲ, ਜੀ ਜੀ।
ਤੇ ਫੈਸਲਾਬਾਦ ਦਾ ਨਾਂ ਸੁਣ ਕੇ ਨਾ ਮੇਰੇ ਮਨ ਦੇ ਵਿੱਚ ਬੜੀ ਨਾ ਇੱਕ ਮਿੱਠੀ ਜਿਹੀ ਇੱਕ ਹੂਕ ਜਿਹੀ ਨਿਕਲਦੀ ਹੈ, ਕਿਉਂਕਿ ਫੈਸਲਾਬਾਦ ਜ਼ਿਲ੍ਹਾ ਮੇਰੇ ਪੁਰਖਿਆਂ ਦਾ ਜਿਹੜਾ ਜ਼ਿਲ੍ਹਾ ਮੰਨਿਆ ਜਾਂਦਾ ਹੈ।
ਜੀ ਬਹੁਤ ਵਧੀਆ ਜੀ।
ਲਾਇਲਪੁਰ ਉਦੋਂ ਹੁੰਦਾ ਸੀ ਲਾਇਲਪੁਰ, ਤੇ ਸਾਡੇ ਜਿਹੜੇ ਦਾਦਾ ਜੀ ਸੀ ਸੀਗੇ ਉਹ ਲਾਇਲਪੁਰ ਤੋਂ ਆਏ ਸੀਗੇ।
ਜੀ, ਫਿਰ ਤਾਂ ਤੁਹਾਨੂੰ ਯਾ ਇਸ ਟਾਈਮ ਯਾਦਾਂ ਵੀ ਬਹੁਤ ਆ ਰਹੀਆਂ ਹੋਣੀਆਂ ਉੱਥੇ ਦੀਆਂ।
ਸਾਡੇ ਕਈ ਵਾਰੀ ਦਿਲ 'ਚ ਕਰਦਾ ਕਿ ਪਾਕਿਸਤਾਨ ਜਾ ਕੇ ਆਵਾਂ ਅਤੇ ਮੈਂ ਆਪਣੇ ਪੁਰਖਿਆਂ ਦਾ ਜਿਹੜਾ ਪਿੰਡ ਹੈ ਫੈਸਲਾਬਾਦ ਦੇ ਵਿੱਚ ਜਿਹੜਾ ਪਿੰਡ ਪੈਂਦਾ, ਉੱਥੇ ਮੈਂ ਦੇਖ ਕੇ ਆਵਾਂ ਕਿ ਕਿੱਦਾਂ ਦਾ ਪਿੰਡ ਸੀਗਾ।
ਜੀ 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 ਵਧੀਆ ਸਰ, ਇੱਕ ਵਾਰ ਤਾਂ ਮੈਨੂੰ ਲੱਗਦਾ ਤੁਹਾਨੂੰ ਜਾਣਾ ਵੀ ਚਾਹੀਦਾ ਹੈ, ਕੁਛ ਨਵਾਂ ਦੇਖਣ ਨੂੰ ਮਿਲੇਗਾ ਉੱਥੇ।
ਬਿਲਕੁਲ ਜੀ, ਦੇਖੋ ਗੱਲ ਇਹ ਹੈ ਕਿ ਮੈਂ ਕਹਿੰਦਾ ਬੜਾ ਮਾੜਾ ਦਿਨ ਸੀ ਉੱਨੀ ਸੌ ਸੰਤਾਲੀ ਦਾ ਪੰਦਰਾਂ ਅਗਸਤ ਦਾ, ਜਦੋਂ ਇਹ ਪਾਕਿਸਤਾਨ ਤੇ ਹਿੰਦੁਸਤਾਨ ਵੱਖ ਹੋਏ ਸੀ।
ਜੀ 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 ਬਿਲਕੁਲ ਬਿਲਕੁਲ ਜੀ,
ਤੇ ਜੇ ਅੱਜ ਉਹ ਇਕੱਠੇ ਹੁੰਦੇ, ਉਹ ਹਿੰਦੁਸਤਾਨ ਪਾਕਿਸਤਾਨ ਬਣਦਾ ਹੀ ਨਾ, ਤੇ ਉਹ ਸਾਰੇ ਦਾ ਸਾਰਾ ਹਿੰਦੁਸਤਾਨ ਦਾ ਇੱਕ ਹਿੱਸਾ ਹੁੰਦਾ, ਤੇ ਉਹ ਚੀਜ਼ ਹੀ ਹੋਰ ਹੋਣੀ ਸੀ।
ਹਿੱਸਾ ਹੁੰਦਾ, ਬਿਲਕੁਲ। ਜੀ
ਉਹ ਜੋ ਦੱਸਦੇ ਬਜ਼ੁਰਗ, ਜੋ ਪਿਆਰ, ਜੋ ਮੁਹੱਬਤ ਹੈ, ਅੱਜ ਜਿਹੜੇ ਉੱਥੇ ਰਹਿਣ ਵਾਲੇ ਲੋਕ ਕਹਿੰਦੇ ਨੇ ਪਾਕਿਸਤਾਨੀ ਲੋਕ, ਉਹਨਾਂ ਦੇ ਦਿਲਾਂ 'ਚ ਵੀ ਬੜਾ ਸੁਣੀਦਾ ਪਿਆਰ ਹੈ, ਮੁਹੱਬਤ ਹੈ।
ਜੀ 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 ਬਿਲਕੁਲ ਜੀ
ਤੇ ਜਿਹੜੇ ਸਾਡੇ ਇੱਥੋਂ ਕਈ ਭਰਾ ਜਾਂਦੇ ਨੇ ਜੱਥਿਆਂ ਦੇ ਵਿੱਚ, ਉਹ ਦੱਸਦੇ ਨੇ ਬਹੁਤ ਜ਼ਿਆਦਾ ਮੁਹੱਬਤ ਵਾਲੇ ਲੋਕ ਨੇ ਉਹ ਵੀ, ਜਿੱਦਾਂ ਸਾਡੇ ਹਿੰਦੁਸਤਾਨ ਦੇ ਲੋਕ ਨੇ, ਉਹ ਵੀ ਉੱਦਾਂ ਦੇ ਮਤਲਬ ਪਿਆਰ ਮੁਹੱਬਤ ਵਾਲੇ ਲੋਕ ਨੇ।
ਜੀ ਜੀ ਬਿਲਕੁਲ। ਜੀ
ਇਹ ਤੇ ਸਾਡੇ ਸਿਆਸੀ ਲੋਕ ਨੇ ਜਿਹੜੇ, ਉਹਨਾਂ ਨੇ ਜਿਹੜਾ ਹੈਗਾ ਉਹ ਪਾੜਾ ਪਾਇਆ ਹੋਇਆ।
ਜੀ ਜੀ
ਸੰਤਾਲੀ ਵੇਲੇ ਵੀ ਅੰਗਰੇਜ਼ਾਂ ਦੀ ਤੇ ਜਿਹੜੀ ਚਾਲ ਸੀਗੀ ਤੇ ਕੁਝ ਸੱਤਾ ਦੇ ਲਾਲਚ ਦੇ ਵਿੱਚ ਵੀ ਜਿਹੜਾ ਹੈ ਉਹ ਪਾਰਟੀਸ਼ਨ ਹੋ ਗਈ ਸੀਗੀ।
ਜੀ ਜੀ ਬਿਲਕੁਲ।
ਸੋ ਆਪਾਂ ਕਿਸਾਨੀ ਮੁੱਦੇ ਤੇ ਹੁਣ ਆਉਂਦੇ ਆ ਕਿ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਅੱਜ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਪ੍ਰੋਟੈਸਟ ਚੱਲ ਰਿਹਾ, ਉਸ ਵੇਲੇ ਵੀ ਇਹ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਪ੍ਰੋਟੈਸਟ ਚੱਲਿਆ ਸੀਗਾ।
ਜੀ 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 ਬਿਲਕੁਲ ਜੀ ਬਿਲਕੁਲ।
ਤੇ ਹੁਣ ਕਿਸਾਨ ਸਾਂਝੇ ਕਿਸਾਨ ਮੋਰਚੇ ਨੇ ਤੇਈ ਫਰਵਰੀ ਨੂੰ ਤੇਈ ਫਰਵਰੀ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜੇ ਚਾਚਾ ਜੀ ਸੀਗੇ, ਉਹਨਾਂ ਦਾ, ਅਜੀਤ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ, ਤੇ ਉਸ ਦਿਹਾੜੇ ਦੇ ਉੱਤੇ ਜਿਹੜਾ ਹੈਗਾ ਪਗੜੀ ਸੰਭਾਲ ਦਿਹਾੜਾ ਜਿਹੜਾ ਹੈ ਨਾ, ਉਹ ਕਿਸਾਨਾਂ ਨੇ ਮਨਾਉਣ ਦਾ ਜਿਹੜਾ ਹੈ ਐਲਾਨ ਕੀਤਾ ਹੋਇਆ।
ਜੀ ਜੀ ਹਾਂਜੀ ਹਾਂਜੀ ਬਿਲਕੁਲ। ਜੀ ਜੀ ਜੀ
ਤੇ ਜਿਸ ਤਰੀਕੇ ਨਾਲ ਲੜੀਵਾਰ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਲੜੀਵਾਰ ਪਹਿਲਾਂ ਤਾਂ ਇਹ ਸੀਗਾ ਨਾ ਜੀ ਵੀ ਮਤਲਬ ਛੱਬੀ ਜਨਵਰੀ ਵਾਲੇ ਦਿਨ ਕਿ ਪਤਾ ਨਹੀਂ ਮੱਠਾ ਪੈ ਗਿਆ। ਹੁਣ ਮਤਲਬ ਇਹ ਦੇਖਿਆ ਕਿ ਇਹ ਸੰਘਰਸ਼ ਦਿਨ ਪ੍ਰਤੀ ਦਿਨ ਹੋਰ ਤਿੱਖੇ ਤੋਂ ਤਿੱਖਾ, ਤਿੱਖੇ ਤੋਂ ਤਿੱਖਾ ਹੁੰਦਾ ਜਾ ਰਿਹਾ।
ਜੀ ਹੁੰਦਾ ਜਾ ਰਿਹਾ ਬਿਲਕੁਲ।
ਹੁਣ ਗੱਲ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਹੈ ਉਹ ਅੱਜ ਇੱਕ ਮਹਾਪੰਚਾਇਤ ਹੈ, ਸੈਕਟਰ ਪੱਚੀ 'ਚ ਦੋ ਤੋਂ ਪੰਜ ਵਜੇ ਤੱਕ ਹੋਊਗੀ।
ਜੀ ਜੀ
ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ, ਰੁਲਦੂ ਸਿੰਘ ਮਾਨਸਾ, ਜੋਗਿੰਦਰ ਸਿੰਘ ਔਰ ਉਗਰਾਹਾਂ ਜਿਹੜੇ ਨੇ ਉਹ ਇੱਥੇ ਆਪਣਾ ਸੰਬੋਧਨ ਕਰਨਗੇ ਇਸ ਰੈਲੀ ਨੂੰ।
ਜੀ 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 ਬਿਲਕੁਲ।
ਸੋ ਗੱਲ ਹੈ ਕਿ ਇਹ ਜਿਹੜੀਆਂ ਮਹਾਪੰਚਾਇਤਾਂ ਨੇ, ਜਿਹੜੀਆਂ ਰੈਲੀਆਂ ਨੇ, ਇਹ ਨਿੱਤ ਦਿਹਾੜੇ ਜਿਹੜੀਆਂ ਨੇ ਹੁੰਦੀਆਂ ਜਾ ਰਹੀਆਂ ਨੇ, ਹਨਾ।
ਜੀ ਜੀ
ਤੇ ਹੁਣ ਟੋਹਾਣੇ ਦੇ ਵਿੱਚ ਵੀ ਜਿਹੜਾ ਹੈਗਾ ਇਹ ਆਪਣੇ ਹਰਿਆਣੇ ਦੇ ਵਿੱਚ ਜਿਹੜਾ ਟੋਹਾਣਾ, ਇੱਥੇ ਵੀ ਮਹਾਪੰਚਾਇਤ ਹੋਈ ਹੈ।
ਜੀ
ਤੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਉੱਥੋਂ ਦੇ ਹੈਗੇ ਨੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ, ਹੁਣਾਂ ਨੇ ਇਹ ਕਿਹਾ ਹੈਗਾ ਕਿ ਇਹ ਜਿਹੜਾ ਕਿਸਾਨੀ ਸੰਘਰਸ਼ ਆ ਇਹ ਹੁਣ ਧਰਮ ਯੁੱਧ ਦੇ ਵਿੱਚ ਤਬਦੀਲ ਹੋ ਚੁੱਕਾ ਹੈ।
ਜੀ ਤਬਦੀਲ ਹੋ ਚੁੱਕਾ ਬਿਲਕੁਲ।
ਵਾਕਈ ਇਹ ਧਰਮ ਯੁੱਧ ਦੇ ਵਿੱਚ ਤਬਦੀਲ ਹੋ ਗਿਆ ਜਿਸ ਤਰੀਕੇ ਦੇ ਨਾਲ ਇਹ ਚੱਲ ਰਿਹਾ ਹੈਗਾ।
ਜੀ
ਇੱਕ ਤਰੀਕੇ ਨਾਲ ਦੇਖਿਆ ਜੀ ਨਾ, ਇਹ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਇਹ ਸੱਜੇ ਪੱਖੀ ਵਿਚਾਰਧਾਰਾ ਵਾਲੀ ਪਾਰਟੀ ਹੈ, ਤੇ ਸੱਜੇ ਪੱਖੀ ਜਿਹੜੀ ਵਿਚਾਰਧਾਰਾ ਪਾਰਟੀ ਹੈ ਕੈਪੀਟਲਿਜ਼ਮ ਨੂੰ ਜਿਹੜੀ ਹੈ ਸਪੋਰਟ ਕਰਦੀ ਹੈ ਨਾ।
ਜੀ ਬਿਲਕੁਲ। ਜੀ।
ਤੇ ਇਹਦੇ ਵਿੱਚ ਦੇਖਿਆ ਗਿਆ ਕਿ ਜਿਹੜੇ ਸਰਮਾਇਆਦਾਰ ਲੋਕ ਨੇ ਤੇ ਗਰੀਬ ਤਬਕਾ ਹੈ ਨਾ, ਉਹ ਪਾੜਾ ਉਹਦੇ 'ਚ ਹੋਰ ਜਿਹੜਾ ਵੱਧਦਾ ਜਾਂਦਾ।
ਜੀ ਜੀ
ਹੁਣ ਚੜੂਨੀ ਉਹਨਾਂ ਨੇ ਕਿਹਾ, ਕਹਿੰਦੇ ਵੀ ਦੇਖੋ ਵੀ ਇਹ ਇੱਕ ਪਾਸੇ ਤੇ ਅਡਾਨੀ ਅੰਬਾਨੀ ਹੋਣੇ ਨੇ ਜਿਨ੍ਹਾਂ ਦੀ ਇੱਕ ਘੰਟੇ ਦੀ ਜਿਹੜੀ ਕਮਾਈ ਹੈ ਨਾ ਉਹ ਨੱਬੇ ਕਰੋੜ ਰੁਪਈਆ, ਚੜੂਨੀ ਉਹਨਾਂ ਨੇ ਕਿਹਾ।
ਜੀ ਜੀ
ਤੇ ਜਿਹੜਾ ਆਮ ਮਾਤੜ ਬੰਦਾ ਉਹਦੇ ਲਈ ਤਾਂ ਸਮਝ ਲਓ ਕਿ ਅੱਠ ਦਸ ਹਜ਼ਾਰ ਰੁਪਈਆ ਮਹੀਨੇ ਦਾ ਕਮਾਉਣਾ ਤੇ ਬੜੀ ਵੱਡੀ ਗੱਲ ਹੈ।
ਜੀ ਬਿਲਕੁਲ, ਬਹੁਤ ਵੱਡੀ ਗੱਲ ਹੈ।
ਤੇ ਪਾੜਾ ਦੇਖੋ ਕਿੰਨਾ ਹੈਗਾ। ਉਹ ਟੈਕਸਸ ਜਿਹੜੇ ਹੈਗੇ ਇਮਾਨਦਾਰੀ ਨਾਲ, ਤੇ ਸਾਡੇ ਦੇਸ਼ ਦੇ ਵਿੱਚ ਸਰਮਾਇਆਦਾਰ ਲੋਕ ਵੈਸੇ ਕਿੰਨੇ ਕੁ ਹੋਣਗੇ ਜਿਹੜੇ ਇਮਾਨਦਾਰੀ ਦੇ ਨਾਲ ਟੈਕਸ ਦਿੰਦੇ ਨੇ, ਹਨਾ।
ਜੀ ਜੀ ਬਿਲਕੁਲ ਬਿਲਕੁਲ।
ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ। ਮੈਂ ਪਹਿਲਾਂ ਵੀ ਜ਼ਿਕਰ ਕਰਦਾ ਆ ਰਿਹਾ ਕਿ ਫਲਾਡ ਡੈਮੋਕ੍ਰੇਸੀ ਹੈ ਸਾਡੀ, ਇਹ ਡੈਮੋਕ੍ਰੇਸੀ ਹੈ ਸਹੀ ਤਰੀਕੇ ਨਾਲ ਨਹੀਂ ਹੈ।
ਜੀ
ਜੋ ਸ਼ਹੀਦ ਆਜ਼ਮ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਉਹ ਦੇਸ਼ ਸੀ, ਉਹ ਅਜੇ ਤੱਕ ਬਣ ਨਹੀਂ ਪਾਇਆ।
ਜੀ। ਬਣ ਨਹੀਂ ਪਾਇਆ, ਬਿਲਕੁਲ।
ਇਹ ਜਿੰਨੇ ਮਰਜ਼ੀ ਜਿਹੜੇ ਲੀਡਰ ਨੇ ਇਹ ਝੰਡੇ ਚੜਾਉਂਦੇ ਨੇ ਜੀ ਛੱਬੀ ਜਨਵਰੀ ਵਾਲੇ ਦਿਨ, ਪੰਦਰਾਂ ਅਗਸਤ ਵਾਲੇ ਦਿਨ, ਪਰ ਉਹ ਭਗਤ ਸਿੰਘ ਦੀ ਸੋਚ ਹੈ ਜਿਹੜੀ, ਉਹਨਾਂ ਦੀ ਵਿਚਾਰਧਾਰਾ ਜਿਹੜੀ, ਉਹ ਹਾਲੇ ਤੱਕ ਇਹਨਾਂ ਲੋਕਾਂ ਨੇ ਲਾਗੂ ਨਹੀਂ ਕੀਤੀ।
ਜੀ। ਵਿਚਾਰਧਾਰਾ। ਨਹੀਂ ਕੀਤਾ।
ਇਹ ਜਿੰਨੇ ਵੀ ਸਿਆਸੀ ਲੋਕ ਹੈ, ਭਗਤ ਸਿੰਘ ਦੀ ਵਿਚਾਰਧਾਰਾ ਦੇ ਬਿਲਕੁਲ ਖਿਲਾਫ ਨੇ।
ਜੀ।
ਇਹ ਭਗਤ ਸਿੰਘ ਹੁਣਾਂ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਨਹੀਂ, ਕਿਉਂਕਿ ਜੇ ਭਗਤ ਸਿੰਘ ਹੁਣਾਂ ਦੀ ਵਿਚਾਰਧਾਰਾ ਲਾਗੂ ਹੋ ਜਾਂਦੀ ਹੈ ਤੇ ਦੇਸ਼ ਦੇ ਵਿੱਚ ਕਿੰਨੀ ਤਰੱਕੀ ਹੋਊਗੀ।
ਜੀ। ਥੋੜਾ ਜਿਹਾ ਡਿਸਕ੍ਰਾਈਬ ਕਰੋਗੇ ਵੀ ਕਿਸ ਤਰ੍ਹਾਂ ਦੀ ਵਿਚਾਰਧਾਰਾ ਸੀ ਭਗਤ ਸਿੰਘ ਦੇ, ਵੀ ਕੁਝ ਦਰਸ਼ਕਾਂ ਨੂੰ, ਜਿਹੜੇ ਲੋਕੀ ਭੁੱਲ ਗਏ ਹੋਣ, ਉਹਨਾਂ ਨੂੰ ਥੋੜਾ ਤਾਜ਼ਾ ਹੋ ਜਾਊਗਾ।
ਦੇਖੋ, ਭਗਤ ਸਿੰਘ ਹੁਣੀ ਇਹ ਕਹਿੰਦੇ ਸੀਗੇ ਕਿ ਉਹ ਗਰੀਬਾਂ ਦੇ ਪੱਖੀ ਸੀ, ਮਜ਼ਦੂਰਾਂ ਦੇ ਪੱਖੀ ਸੀ, ਤੇ ਇੱਕ ਆਪਾਂ ਕਹਿ ਸਕੀਏ ਕਿ ਕਮਿਊਨਿਜ਼ਮ ਦੇ ਵੀ ਉਹ ਪੱਖੀ ਸੀਗੇ, ਖੱਬੇ ਪੱਖੀ ਜਿਹੜੀ ਹੈਗੀ ਆ ਉਹ ਵਿਚਾਰਧਾਰਾ ਵਾਲੇ ਸੀਗੇ।
ਜੀ ਬਿਲਕੁਲ। ਜੀ। ਜੀ ਬਿਲਕੁਲ। ਜੀ। ਬਿਲਕੁਲ।
ਤੇ ਉਹ ਚਾਹੁੰਦੇ ਸੀ ਵੀ ਕਿ ਦੇਸ਼ ਦੇ ਵਿੱਚ ਕੋਈ ਵੀ ਇੰਨਾ ਅਮੀਰ ਨਾ ਹੋਵੇ ਕਿ ਉਹ ਕਿਸੇ ਗਰੀਬ ਨੂੰ ਖਰੀਦ ਸਕੇ, ਤੇ ਕੋਈ ਵੀ ਇੰਨਾ ਗਰੀਬ ਨਾ ਹੋਵੇ ਕਿ ਉਹ ਵਿਕ ਸਕੇ ਕਿਸੇ ਅਮੀਰ ਦੇ ਅੱਗੇ ਜਾਂ ਕੋਈ ਅਮੀਰ ਉਹਨੂੰ ਖਰੀਦ ਸਕੇ।
ਜੀ। ਜੀ। ਖਰੀਦ ਸਕੇ, ਬਿਲਕੁਲ। ਜੀ ਬਿਲਕੁਲ। ਜੀ।
ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇੱਕ ਤਾਲਮੇਲ ਜਿਹੜਾ ਇੱਕ ਪਾੜਾ ਹੈਗਾ ਅਮੀਰ ਔਰ ਗਰੀਬ ਦਾ, ਉਹ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ। ਜੀ। ਨਹੀਂ ਹੋਣਾ ਚਾਹੀਦਾ।
ਸੋ ਉਹਨਾਂ ਦੀ ਜਿਹੜੀ ਸੋਚ ਸੀ ਉਹ ਮਜ਼ਦੂਰਾਂ ਦੇ ਹੱਕ 'ਚ ਸੀਗੀ, ਗਰੀਬਾਂ ਦੇ ਹੱਕ 'ਚ ਸੀਗੀ, ਆਮ ਜਨਤਾ ਦੇ ਹੱਕ ਦੇ ਵਿੱਚ ਸੀਗੀ।
ਜੀ। ਜੀ। ਜੀ।
ਪਰ ਜਿਸ ਤਰੀਕੇ ਨਾਲ ਸਾਡੇ ਇਸ ਸਮੇਂ ਸਿਆਸਤ ਚੱਲ ਰਹੀ ਹੈ, ਤੁਹਾਨੂੰ ਪਤਾ ਹੈ ਕਿ ਅੱਜ ਸਿਆਸਤਦਾਨ ਤੇ ਜਿਹੜੇ ਸਰਮਾਇਆਦਾਰ ਨੇ, ਇਹਨਾਂ ਦਾ ਆਪਸੀ ਨੈਕਸਸ ਹੈ।
ਜੀ। ਜੀ। ਬਿਲਕੁਲ।
ਇਹ ਸਰਮਾ ਅੱਜ ਜਿਹੜੇ ਏਡੇ ਏਡੇ ਵੱਡੇ ਇਲੈਕਸ਼ਨ ਹੁੰਦੇ ਨੇ, ਤੁਸੀਂ ਦੇਖ ਲਓ ਕਿ ਫੰਡਿੰਗ ਕਿੱਥੋਂ ਹੁੰਦੀ ਹੈ।
ਜੀ। ਜੀ ਬਿਲਕੁਲ।
ਠੀਕ ਹੈ, ਫੰਡਿੰਗ ਇਹ ਲੋਕ ਹੀ ਜਿਹੜੇ ਹੈ ਉਹ ਕਰਦੇ ਨੇ, ਸਰਮਾਇਆਦਾਰ ਜਿਹੜੇ ਨੇ।
ਜੀ ਹਾਂਜੀ।
ਅੱਜ ਜੋ ਮਰਜ਼ੀ ਕਹਿ ਲੈਣ ਜੀ, ਇੱਕ ਇਲੈਕਸ਼ਨ ਕਮਿਸ਼ਨ ਨੇ ਇੱਕ ਮਿਆਦ ਮਿੱਥੀ ਹੋਈ ਆ ਵੀ ਇੰਨੀ ਫੰਡ ਇਲੈਕਸ਼ਨ ਦੇ ਤੁਸੀਂ ਇੰਨਾ ਰੁਪਈਆ ਲਾ ਸਕਦੇ ਹੋ, ਪਰ ਅੰਦਰ ਖਾਤੇ ਸਭ ਕੁਝ ਚੱਲਦਾ ਜੀ।
ਜੀ। ਬਿਲਕੁਲ। ਇੰਨਾ ਰੁਪਏ ਲਾਣਾ, ਬਿਲਕੁਲ। ਸਭ ਕੁਝ ਚੱਲਦਾ ਜੀ।
ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਇੱਕ ਪਰਦਾ ਇੱਕ ਉੱਲ ਹੈ।
ਜੀ। ਉਹ ਲਾਇਆ, ਬਿਲਕੁਲ।
ਪਤਾ ਵੀ ਜਦੋਂ ਇਲੈਕਸ਼ਨ ਹੋਣੇ ਸ਼ਰਾਬ ਵੀ ਚੱਲਣੀ ਹੈ, ਤੇ ਕਈ ਜਗ੍ਹਾ 'ਤੇ ਦੇਖਿਆ ਗਿਆ ਕਿ ਉੱਥੇ ਨਸ਼ੇ ਵੀ, ਭੁੱਕੀ ਵੀ ਚੱਲਦੀ ਹੈ ਤੇ ਡੋਡੇ ਵੀ ਚੱਲਦੇ ਆ ਤੇ ਹੋਰ ਗੋਲੀਆਂ ਪੱਤੇ ਵੀ ਜਿਹੜੇ ਨਸ਼ੇ ਦੇ ਉਹ ਵੀ ਚੱਲਦੇ ਨੇ, ਤਾਂ ਕਿ ਵੋਟ ਲੈ ਸਕਣ, ਵੋਟ ਹੜਪ ਸਕਣ।
ਜੀ ਬਿਲਕੁਲ। ਬਿਲਕੁਲ। ਜੀ। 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 ਜੀ।
ਉਹ ਇੱਕ ਗੱਲ ਹੈ ਕਿ ਇਹ ਰਾਜ ਕੇ ਕਈ ਕਹਿੰਦੇ ਨੇ ਜੀ ਰਾਜ ਨਹੀਂ ਸੇਵਾ। ਇਹ ਦੇਖੋ ਗੱਲ ਇਹ ਹੈ ਕਿ ਇਹ ਰਾਜ ਹੀ ਹੈ, ਸੇਵਾ ਸੁਵਾ ਦੀ ਕੋਈ ਗੱਲ ਨਹੀਂ ਹੈਗੀ ਸਾਡੇ ਦੇਸ਼ ਦੇ ਵਿੱਚ ਵੀ ਰਾਜ ਤੇ ਤੁਸੀਂ ਫੋਰਨ ਦੇ ਨਾਲ ਕੰਪੈਰੀਜ਼ਨ ਕਰੋ ਨਾ, ਅਗਰ ਕੋਈ ਉੱਥੇ ਐਮਪੀ ਹੈ ਜਾਂ ਐਮਐਲਏ ਹੈ ਜਾਂ ਕੋਈ ਸਿਆਸਤਦਾਨ ਹੈ, ਉਹਦੇ ਘਰ ਅਗਰ ਕੋਈ ਬੰਦਾ ਜਾਂਦਾ ਹੈ ਤੇ ਉਹ ਫਟਾਫਟ ਘਬਰਾ ਜਾਂਦਾ ਹੈ ਤੇ ਉਲਟਾ ਉਹ ਸਰ ਕਹਿੰਦਾ, ਸਰ ਕੋਈ ਸੇਵਾ, ਕੋਈ ਹੁਕਮ।
ਜੀ। ਜੀ। ਜੀ ਜੀ ਬਿਲਕੁਲ। ਜੀ। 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 ਜੀ ਜੀ ਬਿਲਕੁਲ।
ਜਿੰਨੀ ਵੀ ਡਿਵੈਲਪਡ ਨੇਸ਼ਨਸ ਨੇ, ਤਰੱਕੀ ਯਾਫਤਾ ਮੁਲਕ ਨੇ, ਉੱਥੇ ਕੀ ਹੈ, ਉਹ ਜਿਹੜਾ ਲੀਡਰ ਆ ਉਹ ਸਰ ਕਹਿ ਕੇ ਬੁਲਾਉਂਦਾ ਆਮ ਲੋਕ ਜਨਤਾ ਨੂੰ।
ਜੀ। ਜੀ।
ਉਹ ਕਹਿੰਦਾ, ਉਹ ਸਮਝਦਾ ਕਿ ਹਾਂ ਬਾਈ ਅਸੀਂ ਇਹਨਾਂ ਦੇ ਦਿੱਤੀ ਜਿਹੜੀ ਹੈ ਪੈਸੇ ਨੇ, ਟੈਕਸਸ ਨੇ, ਇਹਨਾਂ ਤੋਂ ਅਸੀਂ ਖਾਂਦੇ ਆ ਰੋਟੀ, ਹੈ ਨਾ।
ਜੀ। ਇਹਨਾਂ ਦੇ
ਉਹ ਸਰ ਕਹਿੰਦਾ ਇੱਥੇ ਕਿਤੇ ਕੋਈ ਬੰਦਾ ਕਿਸੇ ਲੀਡਰ ਕੋਲ ਜਾ ਕੇ ਵੀ ਉਹਦੇ ਤੇ ਵੈਸੇ ਟੌਰ ਹੀ ਨਹੀਂ ਮਾਣ ਹੁੰਦੀ।
ਜੀ ਜੀ
ਬੈਠੇ ਆ ਜੀ, ਦੋ ਦੋ ਘੰਟੇ ਬੈਠੇ ਰਹੋ ਘਰ ਦੇ ਬਾਹਰ, ਮੰਤਰੀ ਸਾਹਿਬ ਸਪੈਸ਼ਲ ਮੀਟਿੰਗ 'ਚ ਨੇ।
ਜੀ ਜੀ
ਸਾਡੇ ਦੇਸ਼ ਨੂੰ ਤੇ ਮੀਟਿੰਗਾਂ ਨੇ ਖਾ ਲਿਆ, ਮੀਟਿੰਗਾਂ ਮੀਟਿੰਗਾਂ ਮੀਟਿੰਗਾਂ, ਪਤਾ ਨਹੀਂ ਕਿਹੜੀ ਮੀਟਿੰਗ ਹੈ, ਮੈਨੂੰ ਸਮਝ ਨਹੀਂ ਆਉਂਦੀ। ਭਾਵੇਂ ਬੰਦਾ ਟਾਇਲਟ 'ਚ ਹੋਵੇ, ਫੋਨ ਤੇ ਕਹਿ ਦੂਗਾ ਮੈਂ ਮੀਟਿੰਗ 'ਚ ਬੈਠਾ ਜੀ।
ਜੀ ਜੀ
ਇਹ ਮੀਟਿੰਗਾਂ ਨੇ ਖਾ ਲਿਆ, ਤਰੱਕੀ ਕੋਈ ਨਹੀਂ, ਮੀਟਿੰਗਾਂ ਜ਼ਿਆਦਾ ਤਰੱਕੀ ਹੈ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿੰਨੇ ਵੀ ਇਹ ਸਿਆਸਤ ਲੋਕ ਸਿਆਸੀ ਲੋਕ ਨੇ, ਇਹਨਾਂ ਨੇ ਦੇਸ਼ ਦਾ ਬੜਾ ਨੁਕਸਾਨ ਕੀਤਾ।
ਜੀ
ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਸਿਆਸੀ ਲੋਕ ਇੱਕੋ ਜਿਹੇ ਨੇ, ਕੁਝ ਕੁ ਚੰਗੇ, ਕੁਝ ਕੁ ਕੁਝ ਕੁ ਚੰਗੇ ਵੀ ਨੇ, ਪਰ ਉਹਨਾਂ ਦੀ ਚੱਲਦੀ ਨਹੀਂ ਆਪਣੀ, ਉਹ ਸਿਸਟਮ ਨੂੰ ਨਹੀਂ ਬਦਲ ਸਕਦੇ।
ਜੀ ਜੀ ਬਿਲਕੁਲ, ਉਹਨਾਂ ਦੀ ਚੱਲਦੀ ਨਹੀਂ, ਬਿਲਕੁਲ।
ਹੁਣ ਮੇਰੇ ਬਹੁਤ ਸਾਰੇ ਇਹੋ ਜਿਹੇ ਵੀ ਹੈਗੇ ਨੇ ਨਾਊਨ ਐਮ ਐਲ ਏ ਜਿਹੜੇ ਨੇ, ਬੜੇ ਚੰਗੇ ਵੀ ਨੇ, ਉਹ ਕਹਿੰਦੇ ਨੇ ਜੀ ਬਰਿੰਦਰ ਜੀ ਕਈ ਕੀ ਦੱਸੀਏ ਹੁਣ ਤੁਹਾਨੂੰ, ਉਹ ਫਸੇ ਹੋਏ ਨੇ।
ਜੀ ਜੀ
ਪਰ ਚਲੋ ਇੱਕ ਹੁੰਦਾ, ਚਲੋ ਜੀ ਕੋਈ ਗੱਲ ਨਹੀਂ ਜੀ।
ਜੀ
ਹੁਣ ਗੱਲ ਇਹ ਹੈ ਕਿ ਉਹ ਕਹਿੰਦੇ ਜੀ ਅਸੀਂ ਤੇ ਦੇਖਿਆ ਕਿ ਜਿਹੜੇ ਵੱਡੇ ਆਲਾ ਹੈਗੇ ਨੇ ਤੁਹਾਡੇ ਸਿਆਸਤਦਾਨ, ਉਹ ਸਾਨੂੰ ਮਿਲਣ ਨੂੰ ਟਾਈਮ ਨਹੀਂ ਦਿੰਦੇ, ਸਾਡੀ ਸੁਣਦੇ ਹੀ ਨਹੀਂ।
ਜੀ ਹਾਂਜੀ ਜੀ ਬਿਲਕੁਲ।
ਠੀਕ ਹੈ, ਉਹ ਸਿਸਟਮ ਜਿਹੜਾ ਹੈਗਾ ਆ ਜਾ ਕੇ ਇਹ ਪੈਸੇ ਦੇ ਆਲ ਦੁਆਲੇ ਹੀ ਹੈ। ਜਿਹੜਾ ਸਿਆਸਤ ਹੈ ਇਸ ਵੇਲੇ ਦੇਸ਼ ਸੇਵਾ ਨਹੀਂ ਰਹਿ ਗਈ, ਇਹ ਸਿਆਸਤ ਇਸ ਵੇਲੇ ਇੱਕ ਬਿਜ਼ਨਸ ਬਣ ਕੇ ਚੁੱਕਾ ਹੋਇਆ, ਇੱਕ ਵਪਾਰ ਬਣ ਚੁੱਕਾ ਹੈ ਹਿੰਦੁਸਤਾਨ ਦੇ ਵਿੱਚ।
ਬਿਲਕੁਲ। ਬਿਜ਼ਨਸ ਬਣ ਚੁੱਕਾ ਹੈ।
ਬਾਹਰ ਦਾ ਮੈਨੂੰ ਪਤਾ ਨਹੀਂ ਹੈ।
ਜੀ।
ਦੇਖੋ ਸਾਡੇ ਕਈ ਯਾਰ ਦੋਸਤ, ਕਈ ਮਿੱਤਰ ਅਬਰੋਡ ਦੂਸਰੇ ਚੰਗ ਤਰੱਕੀ ਯਾਫਤਾ ਮੁਲਕਾਂ 'ਚ ਨੇ, ਉਹ ਦੱਸਦੇ ਨੇ ਕਿ ਉੱਥੇ ਇਹ ਚੀਜ਼ ਹੈ।
ਜੀ ਜੀ
ਦੇਖੋ ਮੈਂ ਗੱਲ ਕਰਨਾ, ਕੋਈ ਵੀ ਮੁਲਕ, ਕੋਈ ਵੀ ਕਮਿਊਨਿਟੀ ਜਾਂ ਕੋਈ ਵੀ ਦੇਸ਼ ਹੈ, ਉਹ ਹਮੇਸ਼ਾ ਹੀ ਹਰ ਚੀਜ਼ ਪਰਫੈਕਟ ਨਹੀਂ ਹੁੰਦੀ।
ਜੀ ਜੀ
ਕਮੀਆਂ ਉੱਥੇ ਵੀ ਹੁੰਦੀਆਂ ਨੇ, ਕਮੀਆਂ ਇੱਥੇ ਵੀ ਹੈ।
ਜੀ
ਉੱਥੇ ਕਮੀਆਂ ਘੱਟ ਨੇ, ਇੱਥੇ ਕਮੀਆਂ ਬਹੁਤ ਜ਼ਿਆਦਾ ਨੇ।
ਜੀ
ਗੱਲ ਹੈ ਕਿ ਉਹ ਲੇਕਿਨ ਸਾਡੀ ਜੀ ਮਨਸ਼ਾ ਵੀ ਨੇ ਅਸੀਂ ਸੁਧਾਰਨਾ, ਉਹ ਸੁਧਾਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਜੀ ਜੀ
ਲੋਕ ਲੋਕ ਪੱਖੀ ਤੇ ਕੋਈ ਗੱਲ ਹੈ ਹੀ ਨਹੀਂ, ਲੋਕਾਂ ਦੇ ਵਿਰੋਧ ਦੇ ਵਿੱਚ ਆ ਸਿਆਸਤਦਾਨ।
ਜੀ
ਹੁਣ ਆਕਾ ਕਿਹੜੇ ਨੇ ਇਹਨਾਂ ਦੇ?
ਜੀ
ਜਿੰਨੇ ਵੀ ਸਾਡੇ ਸਿਆਸਤਦਾਨ ਨੇ ਜਾਂ ਜਿੰਨੇ ਵੀ ਤੁਸੀਂ ਆਪਾਂ ਵੱਡੇ ਵੱਡੇ ਆਗੂ ਨੇ ਦੇਸ਼ ਚਲਾ ਰਹੇ ਨੇ, ਇਹਨਾਂ ਦੇ ਆਕਾ ਕੌਣ ਨੇ? ਇਹਨਾਂ ਦੇ ਆਕਾ ਬੈਠੇ ਨੇ ਸਰਮਾਏਦਾਰ ਲੋਕ, ਧਨਾਢ ਆਦਮੀ, ਦੇਸ਼ ਤੇ ਉਹ ਚਲਾ ਰਹੇ ਨੇ।
ਜੀ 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 ਬਿਲਕੁਲ।
ਠੀਕ ਹੈ ਨਾ ਜੀ? ਸੋ ਗੱਲ ਇਹ ਹੈ ਕਿ ਇਸ ਵੇਲੇ ਜੋ ਲੋਕ ਪੱਖੀ ਗੱਲ ਹੈ, ਜੋ ਗਰੀਬ ਪੱਖੀ ਗੱਲ ਹੈ, ਉਹ ਨਹੀਂ ਹੋ ਰਹੀ।
ਜੀ
ਪਾੜਾ ਬਹੁਤ ਜ਼ਿਆਦਾ ਹੈ।
ਬਿਲਕੁਲ।
ਇੱਕ ਕਿਤੇ ਹੋਵੇ ਨਾ, ਮਤਲਬ ਕਿ ਆਮ ਆਦਮੀ, ਆਮ ਇਨਸਾਨ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਜੋ ਮਰਜ਼ੀ ਕਹਿ ਲਓ, ਜਿਸ ਤਰ੍ਹਾਂ ਮਰਜ਼ੀ ਕਰ ਲਓ ਜੀ, ਇਹ ਜੀ ਪੁਲਿਸ ਮਹਿਕਮਾ ਜੀ, ਇਹ ਫਲਾਣਾ ਮਹਿਕਮਾ ਜੀ, ਇਹ ਦੇਸ਼ ਦੇ ਲੋਕਾਂ ਦੀ ਸੇਵਾ ਵਾਸਤੇ ਹੈ ਜੀ, ਕੋਈ ਸੇਵਾ ਵਾਸਤੇ ਹੋਵੇ, ਗਰੀਬ ਬੰਦੇ ਦੀ ਕਿਤੇ ਕੁੱਤੀ ਥਾਣੇ ਚੱਲ ਜੇ ਨਾ, ਗਰੀਬ ਆਦਮੀ ਉਹ ਨਹੀਂ ਛਡਾ ਸਕਦਾ।
ਜੀ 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 ਬਿਲਕੁਲ ਬਿਲਕੁਲ। ਜੀ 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 ਬਿਲਕੁਲ। ਜੀ ਜੀ ਜੀ
ਤੇ ਕਦੇ ਮੈਂ ਕਹਿੰਦਾ ਜਿੰਨੇ ਲੀਡਰ ਹੈ ਕਿਤੇ ਹੱਥ ਪਾ ਕੇ ਦੇਖਣ ਪੁਲਿਸ ਵਾਲੇ।
ਜੀ ਜੀ
ਮਤਲਬ ਮੈਂ ਇਹ ਮੈਂ ਉਹੀ ਗੱਲ ਕਹਿੰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਮੈਜੋਰਟੀ ਜ਼ਿਆਦਾ ਕਰਕੇ ਦੇਸ਼ ਦਾ ਸਿਸਟਮ ਜਿਹੜਾ ਢਾਂਚਾ ਨਾ ਉਹ ਵਿਗੜਿਆ ਹੋਇਆ।
ਬਿਲਕੁਲ।
ਉਹ ਪੈਸੇ ਦੀ ਜਲ ਜੈ ਜੈਕਾਰ ਹੈ ਸਾਰੇ ਪਾਸੇ, ਜਿਹਦੇ ਕੋਲ ਚਾਰ ਪੈਸੇ ਨੇ ਸੁਣਦੇ ਹੀ ਉਹਦੇ ਜਾਂਦੀ ਹੈ, ਪਾਵਰ ਉਹਦੇ ਚ ਕੋਲ ਹੈਗੀ ਹੈ।
ਉਹ ਜਾਂਦੀ ਹੈ, ਬਿਲਕੁਲ
ਹੁਣ ਆਮ ਬੰਦਾ ਕਿਤੇ ਟਿਕਟ ਲੈ ਕੇ ਵਿਖਾਵੇ ਕਿਸੇ ਸਿਆਸੀ ਪਾਰਟੀ ਦੀ, ਮਿਲਦੀ ਕਿ ਉਹਨੂੰ ਟਿਕਟ?
ਬਿਲਕੁਲ।
ਉਹਨੂੰ ਨਹੀਂ ਮਿਲੂਗੀ।
ਮਿਲੂਗੀ ਟਿਕਟ ਜਿਹੜੇ ਚਾਰ ਪੈਸੇ ਹੈ।
ਜੀ।
ਸੋ ਉਹ ਜਿਹੜੇ ਆਪਾਂ ਗੱਲ ਕਰਦੇ ਨਾ ਕਿ ਕਾਨੂੰਨ ਦੇ ਵਿੱਚ ਸਾਡੇ ਸੰਵਿਧਾਨ 'ਚ ਲਿਖਿਆ ਹੈ ਐਵਰੀਵਨ is equal to, ਮਤਲਬ everyone is equal before the law.
ਜੀ। Before the law, ਬਿਲਕੁਲ।
ਉਹ ਕਾਨੂੰਨ ਦੇ ਸਾਹਮਣੇ ਹਰ ਕੋਈ ਜਿਹੜਾ ਹੋਣਾ ਚਾਹੀਦਾ ਇਕੁਅਲ।
ਜੀ।
ਸੰਵਿਧਾਨ ਸਾਡਾ ਬਹੁਤ ਵਧੀਆ ਲਿਖਿਆ ਹੋਇਆ, ਸੰਵਿਧਾਨ ਦੇ ਵਿੱਚ ਕੋਈ ਮਾਮੂਲੀ ਜਿਹੀ ਵੀ ਕਮੀ ਨਹੀਂ, ਪਰ ਸਾਡੇ ਜਿਹੜੇ ਸਿਆਸੀ ਲੋਕ ਨੇ ਇਹ ਲਾਗੂ ਨਹੀਂ ਕਰਦੇ ਸਹੀ ਤਰੀਕੇ ਨਾਲ।
ਜੀ। ਲਾਗੂ ਨਹੀਂ ਹੁੰਦੇ,
ਜੇ ਸਾਡਾ ਸੰਵਿਧਾਨ ਲਾਗੂ ਹੋ ਜੇ, ਸਾਡੇ ਸੰਵਿਧਾਨ ਵਰਗਾ ਸੰਵਿਧਾਨ ਹੀ ਕੋਈ ਨਹੀਂ। ਕਾਨੂੰਨ ਬਣਾਏ ਜਾਂਦੇ ਨੇ, ਲਾਗੂ ਨਹੀਂ ਕੀਤੇ ਜਾਂਦੇ, ਲਾਗੂ ਵੀ ਤੇ ਹੋਣੇ ਚਾਹੀਦੇ ਨੇ।
ਬਿਲਕੁਲ। ਜੀ। ਹੋਣੇ ਚਾਹੀਦੇ, ਬਿਲਕੁਲ।
ਸੋ ਗੱਲ ਇਹ ਹੈ ਕਿ ਜੇ ਕੋਈ ਹੁਣ ਤੇ ਇਹ ਹੈ ਕਿ ਕਾਨੂੰਨ ਬਣਾਏ ਜਾਂਦੇ, ਹੁਣ ਕਾਨੂੰਨ ਵੀ ਜਿਹੜੇ ਨੇ ਉਹ ਸਰਮਾਇਆਦਾਰਾਂ ਨੂੰ ਧਿਆਨ 'ਚ ਰੱਖੇ ਰੱਖਦੇ ਹੋਏ ਬਣਾਏ ਜਾਂਦੇ ਨੇ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਲਿਖੇ ਜਾਂਦੇ ਨੇ, ਠੀਕ ਹੈ, ਤੇ ਜਿਹਦੇ ਨਾਲ ਕਿ ਧਨਾੜ ਆਦਮੀਆਂ ਦੀ ਜਿਹੜੀ ਹੈ ਉਹ ਜੇਬਾਂ ਭਰ ਜਾਣ ਤੇ ਗਰੀਬ ਆਦਮੀ ਕਿੱਥੇ ਜਾਊਗਾ?
ਜੀ। ਭਰ ਜਾਣਾ, ਬਿਲਕੁਲ। ਕਿੱਥੇ ਜਾਏਗਾ?
ਪਾਪੂਲੇਸ਼ਨ ਕਿੱਥੇ ਹੈ ਜੀ? ਇੱਕ ਸੌ ਚੁਤਾਲੀ ਐਕਚੁਅਲ 'ਚ ਜਿਹੜੀ ਪਾਪੂਲੇਸ਼ਨ ਹੈ, ਉਹ ਵੈਸੇ ਸੈਂਸਸ ਜਿਹੜੀ ਐਕਚੁਅਲ 'ਚ ਪਾਪੂਲੇਸ਼ਨ ਹੈ ਇੱਕ ਸੌ ਬਿਆਲੀ ਤਰਤਾਲੀ ਸੌ ਕਰੋੜ ਦੇ ਲਾਗੇ ਹੈ।
ਜੀ ਜੀ।
ਤੇ ਉਹਦੇ ਵਿੱਚ ਤੁਸੀਂ ਦੇਖ ਲਓ ਕਿ ਕਿੰਨੇ ਕੁ ਧਨਾੜ ਚੰਦ ਕੁ ਲੋਕ ਪੂਰੇ ਮੁਲਕ ਨੂੰ ਨਚਾਈ ਫਿਰਦੇ ਨੇ, ਭਜਾਈ ਫਿਰਦੇ ਨੇ।
ਜੀ। ਜੀ।
ਗਰੀਬ ਬੰਦਾ ਵਾ ਕਿੱਥੇ ਜਾਊਗਾ? ਗਰੀਬਾਂ ਬਾਰੇ ਕੌਣ ਸੋਚੂਗਾ?
ਬਿਲਕੁਲ ਬਿਲਕੁਲ। ਜੀ ਜੀ।
ਸਰਕਾਰ ਜੋ ਮਰਜ਼ੀ ਕਹੇ, ਅਸੀਂ ਤਾਂ ਹਮ ਤਾਂ ਹਿਮਾਇਤੀ ਹਾਂ ਜੀ ਗਰੀਬ ਲੋਗੋਂ ਕੇ।
ਜੀ।
ਹਿਮਾਇਤੀ ਕੋਈ ਨਹੀਂ, ਸਿਰਫ ਇਹ ਗਰੀਬ ਆਦਮੀ ਵੋਟ ਬੈਂਕ ਨੇ।
ਜੀ ਜੀ।
ਤੇ ਸਾਡੇ 'ਚ ਵੀ ਵਿਚਾਰੇ ਬਹੁਤ ਸਾਰੇ ਅਵੇਅਰ ਨਹੀਂ ਹੈਗੇ, ਉਹ ਮਿਲਣਾ ਕੁਛ ਨਹੀਂ, ਲੈਣਾ ਦੇਣਾ ਕੁਛ ਨਹੀਂ।
ਜੀ।
ਅਸੀਂ ਜਿਹਦੇ ਪੱਕੇ ਫਲਾਣੀ ਪਾਰਟੀ ਦੇ ਆ, ਅਸੀਂ ਤੇ ਪੱਕੇ ਕਾਂਗਰਸ ਦੇ ਆ, ਅਸੀਂ ਪੱਕੇ ਬੀਜੇਪੀ ਆ, ਸਾਡੇ ਦਾਦੇ ਪੜਦਾਦੇ ਪੱਕੇ ਉਹਦੇ।
ਜੀ। ਜੀ ਜੀ। ਬਿਲਕੁਲ। ਜੀ।
ਬਹੁਤ ਸਾਰੇ ਲੋਕ ਹਲੇ ਵੀ ਸਾਡੇ ਉਹ ਨਹੀਂ ਸਮਝਦੇ ਵੀ ਸਹੀ ਕੀ ਹੈ, ਗਲਤ ਕੀ ਹੈ।
ਜੀ।
ਦੂਸਰਾ ਢਾਂਚਾ ਇਹੋ ਜਿਹਾ ਬਣਿਆ ਹੋਇਆ, ਸਾਡਾ ਸਿਸਟਮ ਇਦਾਂ ਦਾ ਬਣਿਆ ਹੋਇਆ ਹੈ ਕਿ ਤੁਸੀਂ ਵੋਟ ਜਿਹਨੂੰ ਮਰਜ਼ੀ ਪਾ ਲਓ, ਜਿਹੜੀ ਮਰਜ਼ੀ ਪਾਰਟੀ ਨੂੰ ਪਾ ਲਓ, ਆ ਜਾ ਕੇ ਸਿਸਟਮ ਉੱਥੇ ਦਾ ਉੱਥੇ ਹੀ ਰਹਿਣਾ, ਕੋਈ ਸੁਧਾਰ ਵਾਲੀ ਗੱਲ ਨਹੀਂ।
ਬਿਲਕੁਲ। ਜੀ। ਬਿਲਕੁਲ ਬਿਲਕੁਲ।
ਜਿਹੜੀ ਮਰਜ਼ੀ ਪਾਰਟੀ ਆ ਜੇ, ਉਹ ਥੋੜਾ ਜਿਹਾ ਚੰਗਾ ਕੰਮ ਕਰ ਦੂਗੀ ਜਾਂ ਕੁਝ ਮਾੜਾ ਕੰਮ ਕਰ ਜੂਗੀ, ਪਰ ਮਤਲਬ ਕੁੱਲ ਮਿਲਾ ਕੇ ਉਹ ਸਿਸਟਮ ਉੱਥੇ ਦਾ ਉੱਥੇ ਹੀ ਗਰੀਬ ਬੰਦੇ ਦਾ ਰਹਿੰਦਾ।
ਕੁੱਲ ਮਿਲਾ ਕੇ ਕਹੀਏ ਤਾਂ ਦੇਸ਼ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਹੈ, ਸਿਰਫ ਸਿਆਸਤਬਾਜ਼ੀ ਹੋਈ ਹੈ, ਰਾਜਨੀਤੀ ਹੈ, ਬਸ ਆਪਣਾ ਹੀ ਢਿੱਡ ਭਰਦੇ ਨੇ।
ਦੇਖੋ ਜੀ, ਆਪਣਾ ਹੀ ਢਿੱਡ ਭਰਦੇ ਨੇ, ਦੇਸ਼ ਬਾਰੇ, ਸਮਾਜ ਬਾਰੇ, ਆਮ ਲੋਕਾਂ ਬਾਰੇ ਕਿਸੇ ਨੇ ਨਹੀਂ ਸੋਚਣਾ।
ਜੀ। ਕਿਸੇ ਨੂੰ ਕੋਈ ਬਿਲਕੁਲ।
ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰਦਾ ਆ ਰਿਹਾ, ਸਾਡਾ ਜਿਹੜਾ ਇਸ ਵੇਲੇ ਮੀਡੀਆ ਹੈ, ਬਹੁਤ ਸਾਰੇ ਲੋਕ ਉਹਨੂੰ ਗੋਦੀ ਮੀਡੀਆ ਕਹਿੰਦੇ ਨੇ, ਪਤਾ ਨਹੀਂ ਉਹ ਕਿਹਦੀ ਗੋਦੀ 'ਚ ਜਾ ਕੇ ਬੈਠਾ ਹੈ ਮੀਡੀਆ ਜਿਹੜਾ, ਕਿਹਨੇ ਆਪਣੀ ਗੋਦੀ 'ਚ ਬਿਠਾਇਆ ਹੈ, ਠੀਕ ਹੈ, ਉਹ ਤੇ ਜੋ ਲੋਕ ਗੱਲਾਂ ਕਰਦੇ ਪਏ ਨੇ ਸਾਰੇ, ਹੈ ਨਾ।
ਜੀ। ਬਿਲਕੁਲ ਬਿਲਕੁਲ। ਜੀ ਜੀ। ਬਿਲਕੁਲ। ਜੀ ਜੀ।
ਪਰ ਗੱਲ ਹੈ ਕਿ ਉਸ ਗੋਦੀ ਮੀਡੀਆ ਨੇ ਵੀ ਕੋਈ ਲੋਕ ਪੱਖੀ ਜਾਂ ਸੱਚਾਈ ਦੇ ਉੱਤੇ ਗੱਲ ਨਹੀਂ ਕਰ ਰਹੇ।
ਜੀ। ਜੀ। ਨਹੀਂ ਕਰ ਰਹੇ, ਬਿਲਕੁਲ।
ਉਹ ਇੰਟਰਨੈਸ਼ਨਲ ਰਿਪੋਰਟਸ ਕੀ ਕਹਿ ਰਹੀ ਹੈ? ਅੱਜ ਤੁਸੀਂ ਕੋਈ ਰਿਪੋਰਟ, ਜਿਹਨੂੰ ਅਸੀਂ ਕਹਿੰਦੇ ਆ ਆਪਣਾ ਦੁਸ਼ਮਣ ਦੇਸ਼ ਕਹਿੰਦੇ ਆ ਵੀ ਇਹ, ਉਹਨਾਂ ਦੀ ਰਿਪੋਰਟਾਂ ਕੰਪੈਰੀਜ਼ਨ ਕਰੋ, ਅਸੀਂ ਕਿੱਥੇ ਆ, ਔਰ ਜਾਂ ਤੇ ਫਿਰ ਰਿਪੋਰਟਾਂ ਗਲਤ ਨੇ ਜਾਂ ਤੁਸੀਂ ਗਲਤ ਹੋ।
ਜੀ। ਬਿਲਕੁਲ। ਜੀ। ਉਥੇ ਵਰਿੰਦਰ ਜੀ, ਮੈਂ ਜੇ ਮੈਂ ਗੱਲ ਕਰਾਂ ਆਪਣੇ ਪੰਜਾਬ ਸਰਕਾਰ ਦੀ ਕਿ ਜਿਸ ਤਰੀਕੇ ਨਾਲ ਇਹ ਅੰਦੋਲਨ ਚੱਲਦਾ ਪਿਆ ਹੈ, ਸੁਣਨ 'ਚ ਵੀ ਆਇਆ ਕਿ ਸੂਬੇ ਦੇ ਵਿੱਚ ਸਬਜ਼ੀਆਂ ਤੇ ਵੀ ਐਮਐਸਪੀ ਜਿਹੜੀ ਹੈ ਉਹ ਤੈਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਲ ਹੂੰ ਬਿਲਕੁਲ ਜੀ, ਪੰਜਾਬ ਸਰਕਾਰ ਨੇ ਕੱਲ੍ਹ ਹੀ ਕਿਹਾ ਕਿ ਅਸੀਂ ਜਿਹੜਾ ਹੁਣ ਦੇਖੋ ਪਿੱਛੇ ਜੀ ਇਹਨਾਂ ਨੇ ਇੱਕ ਖੇਤੀ ਬਿੱਲ ਸੀਗਾ, ਕੰਟਰੈਕਟ ਐਗਰੀਮੈਂਟ ਜਿਹੜਾ ਬਿੱਲ ਸੀਗਾ, ਉਹ ਵੀ ਰੱਦ ਕਰਨ ਬਾਰੇ ਗੱਲ ਕੀਤੀ, ਦੋ ਹਜ਼ਾਰ ਤੇਰਾਂ 'ਚ ਚੱਲ ਰਿਹਾ ਸੀਗਾ।
ਜੀ ਬਿਲਕੁਲ ਜੀ ਬਿਲਕੁਲ ਹਾਂਜੀ ਜੀ
ਤੇ ਕੱਲ ਵੀ ਪੰਜਾਬ ਸਰਕਾਰ ਦੀ ਜਿਹੜੀ ਬੈਠਕ ਹੋਈ ਹੈ, ਉਹਦੇ 'ਚ ਕਿਹਾ ਕਿ ਸਬਜ਼ੀਆਂ ਦੇ ਉੱਤੇ ਐਮਐਸਪੀ ਲਾਗੂ ਕਰਨ ਦੀ ਗੱਲ ਕੀਤੀ।
ਜੀ ਜੀ ਜੀ
ਦੇਖੋ, ਜੇ ਤੇ ਸਬਜ਼ੀਆਂ ਦੇ ਉੱਤੇ ਐਮਐਸਪੀ ਲਾਗੂ ਹੋ ਜਾਂਦੀ ਹੈ, ਉਹਦੇ ਨਾਲ ਬਿਲਕੁਲ ਜੀ ਖੇਤੀ ਨੂੰ ਵੀ ਵਧਾਵਾ ਮਿਲੂਗਾ ਉਹਦੇ 'ਚ, ਤੇ ਕਿਸਾਨ ਜਿਹੜੇ ਆ ਉਹਨਾਂ ਨੂੰ ਵੀ ਉਸ ਚੀਜ਼ ਦਾ ਬੈਨੀਫਿਟ ਮਿਲੂਗਾ।
ਜੀ ਜੀ ਬਿਲਕੁਲ ਜੀ ਬਿਲਕੁਲ
ਤੇ ਜੋ ਮਤਲਬ ਦੇਖੋ ਗੱਲ ਇਹ ਹੈ ਕਿ ਇਸ ਵੇਲੇ ਦੋ ਹਜ਼ਾਰ ਬਾਈ ਦੇ ਵਿੱਚ ਸਾਲ ਰਹਿ ਗਿਆ ਹੈ ਚੋਣਾਂ ਨੇ, ਤੇ ਕਾਂਗਰਸ ਪਾਰਟੀ ਜਿਹੜੀ ਹੈ ਇਸ ਵੇਲੇ ਮਜ਼ਬੂਤੀ ਨਾਲ ਖੜੀ ਹੈ।
ਜੀ ਕਿਸਾਨ ਬਿਲਕੁਲ ਬਿਲਕੁਲ ਮਜ਼ਬੂਤੀ ਨਾਲ, ਬਿਲਕੁਲ
ਦੇਖੋ, ਮੈਂ ਪਹਿਲਾਂ ਹੀ ਗੱਲ ਕਰਦਾ, ਬਾਕੀ ਪਤਾ ਨਹੀਂ ਹੁੰਦਾ, ਕੱਲ ਦਾ ਨਹੀਂ ਪਤਾ ਕੱਲ ਕੀ ਹੋ ਜਾਣਾ।
ਜੀ ਬਿਲਕੁਲ
ਗੱਲ ਇਹ ਹੈ ਕਿ ਫਿਲਹਾਲ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਆਧਾਰ ਆ ਕਾਫੀ ਮਜ਼ਬੂਤ ਹੈ।
ਜੀ।
ਸਾਲ ਇਲੈਕਸ਼ਨਾਂ ਨੂੰ ਰਹਿ ਗਿਆ, ਚੋਣਾਂ ਨੂੰ, ਵਿਧਾਨ ਸਭਾ ਦੀਆਂ ਚੋਣਾਂ ਨੂੰ, ਤੇ ਕਾਂਗਰਸ ਪਾਰਟੀ ਦੇ ਇਸ ਵੇਲੇ ਆਪਣੇ ਆਪ ਨੂੰ ਪੂਰਾ ਇਹੀ ਦਰਸਾ ਰਹੀ ਹੈ ਕਿ ਉਹ ਸੌ ਪਰਸੈਂਟ ਕਿਸਾਨਾਂ ਦੇ ਪੱਖੀ ਹੈ, ਕਿਸਾਨਾਂ ਦੇ ਹੱਕ 'ਚ ਹੈ।
ਜੀ ਬਿਲਕੁਲ ਜੀ ਕਿਸਾਨਾਂ ਦੇ ਪੱਕੇ, ਬਿਲਕੁਲ ਜੀ।
ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤੇ ਕਿਸਾਨ ਵੀ ਜਿਹੜੇ ਨੇ ਉਹ ਇਸ ਟਾਈਮ ਲੜੀਵਾਰ ਪੂਰੇ ਤਰੀਕੇ ਦੇ ਨਾਲ ਆਪਣੇ ਸੰਘਰਸ਼ 'ਚ ਰੁੱਝੇ ਹੋਏ ਨੇ।
ਜੀ।
ਆਪਾਂ ਸਿੰਘੂ ਬਾਰਡਰ ਤੇ ਵੀ ਦੇਖ ਲਈਏ, ਉੱਥੇ ਵੀ ਐਂ ਲੱਗਦਾ, ਮੈਂ ਕੱਲ੍ਹ ਹੀ ਜਿੱਦਾਂ ਜ਼ਿਕਰ ਕੀਤਾ ਕਿ ਉੱਥੇ ਗਰਮੀ ਨੂੰ ਧਿਆਨ 'ਚ ਰੱਖਦੇ ਹੋਏ ਉਹ ਉੱਥੇ ਮਤਲਬ ਪੱਕੇ ਆਪਣੇ ਟਿਕਾਣੇ ਪੂਰੇ ਡੇਰੇ ਲਾ ਰਹੇ ਨੇ ਕਿਸਾਨ, ਤੇ ਉੱਥੇ ਮਿੰਨੀ ਪੰਜਾਬ ਬਣਿਆ ਹੋਇਆ ਸੀ ਪਹਿਲਾਂ, ਹੁਣ ਕਹਿੰਦੇ ਉੱਥੇ ਮਿੰਨੀ ਹਰਿਆਣਾ ਵੀ ਬਣ ਗਿਆ ਸਿੰਘੂ ਬਾਰਡਰ ਦੇ ਉੱਤੇ।
ਜੀ ਜੀ ਬਿਲਕੁਲ ਹਾਂਜੀ ਜੀ ਜੀ
ਤੇ ਕਿਸਾਨ ਜਿਹੜੇ ਪੂਰੀ ਤਰੀਕੇ ਨਾਲ ਲਹਿਰ ਚੱਲੀ ਹੋਈ ਹੈ।
ਜੀ
ਤੇ ਜਿਸ ਤਰੀਕੇ ਨਾਲ ਉਹ ਇਸ ਵੇਲੇ ਦੂਜੀ ਗੱਲ ਇਹ ਹੈ ਕਿ ਜਿਹੜੇ ਇੱਕ ਸੌ ਬਵੰਜਾ ਜਿਹੜੇ ਨੌਜਵਾਨ ਜਿਹੜੇ ਸੀ ਇਹ ਤਕਰੀਬਨ ਮਤਲਬ ਉੱਥੇ ਅਰੈਸਟ ਹੋ ਗਏ ਸੀ ਹੁੱਲੜਬਾਜ਼ੀ ਦੇ ਵਿੱਚ ਜਾਂ ਜਦੋਂ ਛੱਬੀ ਜਨਵਰੀ ਸੀਗੀ, ਤੇ ਉਹਦੇ ਵਾਸਤੇ ਵੀ ਜਿਹੜੀ ਸਾਂਝੇ ਕਿਸਾਨ ਮੋਰਚੇ ਨੇ ਇੱਕ ਇੱਕ ਸੌ ਪੰਜਾਹ ਮੈਂਬਰੀ ਜਿਹੜੀ ਆ ਕਾਨੂੰਨੀ ਪੈਨਲ ਬਣਾਇਆ ਹੈਗਾ ਤਾਂ ਜੋ ਇਹ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰਿਹਾ ਕਰਾਇਆ ਜਾਵੇ।
ਜੀ ਜੀ ਬਿਲਕੁਲ ਜੀ ਜੀ ਜੀ
ਹਾਲੇ ਤੱਕ ਸਿਰਫ ਵੀਹ ਜਿਹੜੇ ਕਿਸਾਨ ਜਿਹੜੇ ਨੌਜਵਾਨ ਨੇ ਉਹ ਰਿਹਾ ਹੋਏ ਨੇ।
ਜੀ ਬਿਲਕੁਲ।
ਤੇ ਜੋ ਕੁੱਲ ਮਿਲਾ ਕੇ ਦੇਖੀਏ ਸੰਘਰਸ਼ ਜਿਹੜਾ ਹੈਗਾ ਕਿਸਾਨਾਂ ਦਾ ਨਿੱਤ ਦਿਨ ਇਹ ਤਿੱਖਾ ਹੁੰਦਾ ਜਾ ਰਿਹਾ।
ਬਿਲਕੁਲ।
ਕਿਸਾਨ ਆਗੂ ਨੇ ਜਿਹੜੇ ਪੂਰੇ ਇਸ ਮਤਲਬ ਕਿ ਚੜ੍ਹਦੀ ਕਲਾ 'ਚ ਨੇ।
ਬਿਲਕੁਲ ਵਿੰਦਰ ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਮੈਂ ਇਸ ਵੇਲੇ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਤੇ ਜਿਵੇਂ ਕਿ ਰੋਜ਼ਾਨਾ ਵਾਂਗ ਅਸੀਂ ਤੁਹਾਨੂੰ ਕਿਸਾਨੀ ਮੁੱਦਿਆਂ ਦੇ ਮੌਜੂਦਾ ਹਾਲਾਤਾਂ ਬਾਰੇ ਗੱਲਾਂ ਸਾਂਝੀਆਂ ਕਰਦੇ ਨੇ ਤੁਹਾਡੇ ਨਾਲ, ਤਾਜ਼ਾ ਤਰੀਨ ਖਬਰਾਂ ਬਾਰੇ ਚਰਚਾ ਵਿਚਾਰ ਕਰਦੇ ਹਾਂ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਨਵੀਂ ਅਪਡੇਟਸ ਦੇ ਨਾਲ। ਦੇਖਦੇ ਰਹੋ S M Z news.